ਸਤਿਕਾਰਯੋਗ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਦੋ ਤਿੰਨ ਅਹਿਮ ਮੁੱਦਿਆਂ ਤੇ ਗੱਲਾਂ ਬਾਤਾਂ ਕਰਨੀਆਂ। ਕਿ ਪਹਿਲਾ ਮੁੱਦਾ ਤਾਂ ਇਹ ਹੈ ਕਿ ਪੰਚਾਇਤੀ ਚੋਣਾਂ ਜਿਹੜੀਆਂ 31 ਦਸੰਬਰ 2018 ਦੇ ਵਿੱਚ ਹੋਈਆਂ ਸੀ ਤੇ ਉਹਨਾਂ ਨੂੰ 31 ਦਸੰਬਰ, ਮਤਲਬ 30 ਦਸੰਬਰ 2023 ਦੇ ਵਿੱਚ ਟਾਈਮ ਪੂਰਾ ਉਹਨਾਂ ਦਾ 5 ਸਾਲ ਪੂਰੇ ਹੋ ਗਏ ਸੀ। ਪਰ ਚੋਣਾਂ ਨੂੰ 9 ਮਹੀਨੇ ਹੋ ਗਏ, ਚੋਣਾਂ ਕਰਵਾਈਆਂ ਨਹੀਂ ਗਈਆਂ। ਪਹਿਲਾਂ ਤਾਂ ਸਰਕਾਰ ਨੇ ਕਿਰਕਰੀ ਕਰਾਈ ਵੀ 6 ਮਹੀਨੇ ਪਹਿਲਾਂ ਜਿਹੜਾ ਪੰਚਾਇਤਾਂ ਭੰਗ ਕਰਤੀਆਂ, ਤੇ ਉਦੋਂ ਹਾਈ ਕੋਰਟ ਦੇ ਵਿੱਚ ਉਹ ਕੇਸ ਗਿਆ ਤੇ ਉੱਥੋਂ ਇਹਨਾਂ ਨੇ ਉਹ ਵਾਪਸ ਲੈ ਲਿਆ ਕੇਸ, ਆਪਦਾ ਜਵਾਬ ਹੀ ਨਹੀਂ ਪੇਸ਼ ਕੀਤਾ। ਹੁਣ 9 ਮਹੀਨੇ ਹੋ ਗਏ, ਇਹਨਾਂ ਨੇ ਚੋਣਾਂ ਨਹੀਂ ਕਰਵਾਈਆਂ। ਹੁਣ ਅਕਤੂਬਰ ਦੇ ਵਿੱਚ 20 ਅਕਤੂਬਰ ਤੱਕ ਕਹਿੰਦੇ ਸੀ ਚੋਣਾਂ ਕਰਵਾ ਦੇਣੀਆਂ, ਕਿਉਂਕਿ ਹਾਈ ਕੋਰਟ ਤਾਂ ਉਦੋਂ ਦੀ ਕਹਿ ਰਹੀ ਹੈ ਵੀ ਚੋਣਾਂ ਕਰਵਾਓ, ਤੇ ਪਹਿਲਾਂ ਚੋਣਾਂ ਇਹਨਾਂ ਨੇ ਕਿਉਂ ਨਹੀਂ ਕਰਵਾਈਆਂ? ਉਦੋਂ ਦੇ ਕਿੱਥੇ ਗਏ ਸੀ? ਹੁਣ 20 ਅਕਤੂਬਰ ਤੱਕ ਚੋਣਾਂ ਕਰਾਉਣੀਆਂ। ਅਕਤੂਬਰ ਦਾ ਮਹੀਨਾ ਜਿਹੜਾ ਹੁੰਦਾ, ਇਹ ਬਹੁਤ ਰੁਝੇਵਿਆਂ ਭਰਾ ਮਹੀਨਾ ਹੁੰਦਾ। ਝੋਨਾ 1 ਅਕਤੂਬਰ ਤੋਂ ਇਹਦੀ ਖਰੀਦ ਸ਼ੁਰੂ ਹੋ ਜਾਣੀ ਹੈ ਤੇ ਝੋਨਾ ਤਾਂ ਮੰਡੀਆਂ ਦੇ ਵਿੱਚ ਕੋਈ ਜਿਹੜੇ ਅਗੇਤੀਆਂ ਕਿਸਮਾਂ ਆਉਣ ਵੀ ਲੱਗ ਪਿਆ, ਤੇ 1 ਅਕਤੂਬਰ ਤੱਕ ਤਾਂ ਪੂਰੀ ਤਰ੍ਹਾਂ ਝੋਨਾ ਆਉਣ ਲੱਗ ਪਊਗਾ ਤੇ ਸਾਰਾ ਅਕਤੂਬਰ ਤੇ ਅੱਗੇ ਨਵੰਬਰ ਵੀ ਝੋਨਾ ਚੱਲਣਾ ਹੈ, ਕਿਉਂਕਿ ਫੇਰ ਬਾਸਮਤੀ ਆ ਜਾਣਾ ਨਵੰਬਰ ਦੇ ਵਿੱਚ, ਤੇ ਹੁਣ ਜਿਹੜਾ ਪਰਮਲ ਝੋਨਾ ਮੰਡੀਆਂ ਦੇ ਵਿੱਚ ਆਉਣਾ ਹੈ, ਤੇ ਕਿਸੇ ਕੋਲੇ ਵੀ ਟਾਈਮ ਨਹੀਂ ਹੋਣਾ ਚੋਣਾਂ ਦੀ ਬਾਬਤ। ਹੁਣ ਲੋਕ ਝੋਨਾ ਵੱਢਣਗੇ, ਉਹ ਰੁੱਝੇ ਹੋਣਗੇ, ਫਿਰ ਮੰਡੀਆਂ 'ਚ ਆ ਕੇ ਬੈਠਣਗੇ, ਫਿਰ ਜਿਹੜੀ ਆ ਕੰਬਾਈਨਾਂ ਵਾਲੇ ਉਹ ਆਪਣੀਆਂ ਕੰਬਾਈਨਾਂ ਚਲਾਉਣਗੇ, ਹੋਰ ਜਿਹੜੇ ਕੰਬਾਈਨਾਂ ਦੇ ਕੋਈ ਫੋਰਮੈਨ ਆ, ਮਜ਼ਦੂਰ ਆ, ਉਹ ਵੀ ਉਹਨਾਂ ਦੇ ਨਾਲ ਹੋਣਗੇ, ਤੇ ਜਿਹੜੇ ਕਾਮੇ ਆ, ਕਾਮੇ ਵੀ ਖੇਤਾਂ ਦੇ ਵਿੱਚ ਜਾ ਕੇ ਝੋਨੇ ਨੂੰ ਸੰਭਾਲਣਗੇ, ਟਰਾਲੀਆਂ ਭਰ ਕੇ ਉਹ ਝੋਨੇ ਦੀਆਂ ਲਿਆਉਣਗੇ। ਤੇ ਜਿਹੜੀਆਂ ਸਾਡੀਆਂ ਐਸਸੀ ਭੈਣਾਂ ਬੀਬੀਆਂ ਉਹ ਨਰਮਾ ਚੁਗਣਗੀਆਂ, ਤੇ ਕਈ ਖੇਤਾਂ ਦੇ ਵਿੱਚ ਜਾ ਕੇ ਸਿੱਟੇ ਚੁਗਦੀਆਂ ਤੇ ਕੋਈ ਮੰਡੀਆਂ ਦੇ ਵਿੱਚ ਝਾਰ ਇਕੱਠਾ ਕਰਦੀਆਂ ਤੇ ਬਹੁਤ ਸਾਰੇ ਸਾਡੇ ਜਿਹੜੇ ਗਰੀਬ ਭਰਾ ਹੈ, ਉਹ ਬਾਕੀ ਸੂਬਿਆਂ ਦੇ ਵਿੱਚ ਨਰਮਾ ਚੁਗਣ ਲਈ ਚਲੇ ਗਏ ਆ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਨਰਮਾ ਬਹੁਤ ਘੱਟ ਬੀਜਿਆ ਜਾਂਦਾ, ਕਿਉਂਕਿ ਲੋਕ ਹੁਣ ਆਪਦਾ ਮੂੰਹ ਹੀ ਜਿਹੜਾ ਉਹ ਝੋਨੇ ਵੱਲ ਲੋਕਾਂ ਨੇ ਕਰਤਾ ਤੇ ਉਹ ਰਾਜਸਥਾਨ ਤੇ ਹੋਰ ਸਟੇਟਾਂ ਦੇ ਵਿੱਚ ਉਹ ਨਰਮਾ ਚੁਗਣ ਜਾਂਦੇ ਆ, ਕਿਉਂਕਿ ਉਹਨਾਂ ਨੇ ਤਾਂ ਉਹੀ ਮਜ਼ਦੂਰੀ ਕਰਕੇ ਤੇ ਉਹੀ ਖਾਣਾ ਹੁੰਦਾ ਤੇ ਉਹੀ ਆਪਦੇ ਬੱਚਿਆਂ ਨੂੰ ਖਵਾਉਣਾ ਹੁੰਦਾ। ਫਿਰ ਇਹ ਕੀ ਤੁਕ ਬਣਿਆ ਅਕਤੂਬਰ ਦੇ ਵਿੱਚ, ਜਦੋਂ ਕੋਈ ਵਿਹਲਾ ਹੀ ਨਹੀਂ? ਇਹ ਕੋਈ ਇੱਕ ਦਿਨ ਦਾ ਕੰਮ ਤਾਂ ਹੈ ਨਹੀਂ ਵੀ ਇੱਕ ਦਿਨ ਦੇ ਵਿੱਚ ਵੋਟਾਂ ਪਾ ਤੀਆਂ। ਇਹ ਤਾਂ ਜਿੱਦੇ ਐਲਾਨ ਹੋ ਗਿਆ, ਉਦੇ ਤੋਂ ਹੀ ਕੰਮ ਚੱਲ ਪੈਣਾ, ਉਦੇ ਤੋਂ ਹੀ ਉਮੀਦਵਾਰਾਂ ਨੇ ਪ੍ਰਚਾਰ ਸ਼ੁਰੂ ਕਰ ਦੇਣਾ ਹੈ ਤੇ ਤਕਰੀਬਨ 20-25 ਦਿਨ, ਮਹੀਨਾ ਇਹ ਪ੍ਰਚਾਰ ਚੱਲਦਾ ਹੁੰਦਾ ਹੈ। ਤੇ ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਹੈ, ਉਹਨਾਂ ਕੋਲੇ ਵੀ ਟਾਈਮ ਨਹੀਂ ਹੋਣਾ ਤੇ ਜਿਹੜੇ ਵੋਟਾਂ ਪਾਉਣ ਵਾਲੇ ਆ, ਉਹਨਾਂ ਕੋਲੇ ਵੀ ਟਾਈਮ ਨਹੀਂ ਹੋਣਾ। ਪਤਾ ਨਹੀਂ ਇਹਨਾਂ ਨੂੰ ਕਿਹੜਾ ਇਹੋ ਜਿਹੀ ਸਲਾਹ ਦੇ ਦਿੰਦਾ ਹੈ। ਜਦੋਂ ਚੋਣ ਕਮਿਸ਼ਨ ਇਲੈਕਸ਼ਨ ਕਰਾਉਂਦਾ ਜਾਂ ਸਰਕਾਰ ਕਰਾਉਂਦੀ ਹੈ, ਹਾਮੀ ਭਰਦੀ ਹੈ, ਤਾਂ ਸਾਰੇ ਪੱਖਾਂ ਨੂੰ ਮੁੱਖ ਰੱਖ ਕੇ ਕਿ ਉਦੋਂ ਕੋਈ ਕੰਮ ਦਾ ਟਾਈਮ ਤਾਂ ਨਹੀਂ, ਫਿਰ ਉਹ ਵਿਹਲੇ ਟਾਈਮ ਦੇ ਵਿੱਚ, ਖਾਲੀ ਟਾਈਮ ਦੇ ਵਿੱਚ ਉਹ ਇਲੈਕਸ਼ਨ ਕਰਾਉਂਦੇ ਆ। ਤੇ ਇਹ ਕਹਿੰਦੇ ਜੀ ਅਸੀਂ ਅਕਤੂਬਰ ਦੇ ਵਿੱਚ ਇਲੈਕਸ਼ਨ ਕਰਾ ਦਿਆਂਗੇ। ਜਦੋਂ ਕੰਮ ਦੀ ਪੂਰੀ ਮਾਰੋ ਮਾਰ ਹੋਊਗੀ, ਉਦੋਂ ਇਲੈਕਸ਼ਨ ਕਰਾ ਦਿਆਂਗੇ। ਐਦੋਂ ਦੱਸੋ, ਇੱਕ ਆਮ ਬੰਦਾ ਵੀ ਇਸ ਗੱਲ ਨੂੰ ਸਮਝ ਸਕਦਾ ਹੈ। ਹੁਣ ਇਹ ਤਾਂ ਕਹਿੰਦੇ ਆ ਵੀ ਸਰਕਾਰ ਜਿਹੜੀ ਸੱਥਾਂ ਦੇ ਵਿੱਚੋਂ ਚੱਲਿਆ ਕਰੂਗੀ। ਹੁਣ ਸੱਥਾਂ ਤੋਂ ਪੁੱਛੋ ਖਾਂ ਜਾ ਕੇ, ਉਹ ਸੱਥਾਂ ਵਾਲੇ ਕਹਿੰਦੇ ਆ ਵੀ ਤੁਸੀਂ ਅਕਤੂਬਰ ਦੇ ਵਿੱਚ ਚੋਣਾਂ ਕਰਾਓ, ਜ਼ਿਮੀਂਦਾਰ ਤਿਆਰ ਹੈ? ਸਾਡੇ ਜਿਹੜੇ ਐਸਸੀ ਭਰਾ ਹੈ, ਉਹਨਾਂ ਨੂੰ ਪੁੱਛੋ ਜਾ ਕੇ, ਉਹ ਤਿਆਰ ਹੈ ਅਕਤੂਬਰ ਦੇ ਵਿੱਚ ਚੋਣਾਂ ਲੜਨ ਵਾਸਤੇ ਜਾਂ ਚੋਣਾਂ ਦੇ ਵਿੱਚ ਵੋਟ ਪਾਉਣ ਵਾਸਤੇ? ਕਿਉਂਕਿ ਉਹਨਾਂ ਕੋਲੇ ਤਾਂ ਟਾਈਮ ਹੀ ਨਹੀਂ, ਉਹ ਤਾਂ ਨਰਮਾ ਚੁਗਣ ਗਏ ਆ, ਉਹ ਵੋਟ ਪਾਉਣ ਇੱਥੇ ਆਉਣਗੇ? ਫਿਰ ਉਹਨਾਂ ਨੂੰ ਕੀ ਪਤਾ ਵੀ ਕਿਹੜਾ ਬੰਦਾ ਚੰਗਾ, ਕਿਹੜਾ ਨੂੰ ਅਸੀਂ ਵੋਟ ਪਾਉਣੀ ਹੈ। ਫਿਰ ਉਹਨਾਂ ਨੇ ਵੀ ਇਲੈਕਸ਼ਨ ਲੜਨਾ ਹੈ, ਉਹ ਫਿਰ ਕਿਵੇਂ ਇਲੈਕਸ਼ਨ ਲੜਨਗੇ? ਆਪਦਾ ਕੰਮ ਧੰਦਾ ਛੱਡਣਗੇ? ਸਰਕਾਰ ਉਹਨਾਂ ਨੂੰ ਕੋਈ ਪੈਸੇ ਦੇਊਗੀ ਵੀ ਲਓ ਤੁਸੀਂ ਆਹ ਆਪਦਾ ਗੁਜ਼ਾਰਾ ਚਲਾਓ ਘਰ ਦਾ? ਉਹਨਾਂ ਨੇ ਤਾਂ ਉਹੀ ਖਾਣਾ ਹੈ ਤੇ ਉਹੀ ਕਮਾਉਣਾ, ਜਿਹੜਾ ਦਿਨੇ ਕਮਾਉਣਾ ਤੇ ਸ਼ਾਮ ਨੂੰ ਉਹ ਖਾਣਾ ਹੈ। ਫਿਰ ਪਤਾ ਨਹੀਂ ਕੀ ਤੁਕ ਬਣਦੀ ਹੈ ਇਹਨਾਂ ਨੂੰ ਅਕਤੂਬਰ ਦੇ ਵਿੱਚ ਚੋਣਾਂ ਕਰਾਉਣ ਦੀ, ਪਹਿਲੀ ਗੱਲ। ਹੁਣ ਦੂਜੀ ਗੱਲ ਆਪਾਂ ਕਰਦੇ ਹਾਂ ਕਿ ਡੀਏਪੀ ਦੀ ਐਤਕੀਂ ਬਹੁਤ ਜ਼ਿਆਦਾ ਘਾਟ ਆਉਣੀ ਹੈ।
ਕਿ ਡੀਏਪੀ 5 ਲੱਖ ਟਨ ਪੰਜਾਬ ਨੂੰ ਚਾਹੀਦੀ ਹੈ, ਆਲੂਆਂ ਦੀ ਫਸਲ ਵਾਸਤੇ, ਮਟਰਾਂ ਦੀ ਫਸਲ ਵਾਸਤੇ, ਕਣਕ ਦੀ ਫਸਲ ਵਾਸਤੇ, ਤੇ ਕੇਂਦਰ ਸਰਕਾਰ ਨੇ ਸਿਰਫ 1.5 ਲੱਖ ਟਨ ਡੀਏਪੀ ਦੇਣ ਦੀ ਹਾਮੀ ਭਰੀ ਹੈ। ਕੋਈ ਪਹਿਲਾਂ ਪ੍ਰਬੰਧ ਹੀ ਨਹੀਂ ਕੀਤਾ ਗਿਆ। ਪਿਛਲੇ ਵਾਰੀ 60% ਜਿਹੜੇ ਸੈਂਪਲ ਫੇਲ ਹੋ ਗਏ ਸੀ ਡੀਏਪੀ ਦੇ। ਐਤਕੀ ਵੀ ਉਹੀ ਗੱਲ ਹੋਣੀ ਹੈ। ਨਕਲੀ ਡੀਏਪੀ ਆਊਗੀ, ਦੁੱਗਣੇ ਤਿੱਗਣੇ ਭਾਅ ਤੇ ਦੇਣਗੇ ਦੁਕਾਨਾਂ ਵਾਲੇ, ਤੇ ਕਿਸਾਨ ਦੀ ਪੂਰੀ ਲੁੱਟ ਹੋਊਗੀ, ਤੇ ਹੋਊਗੀ ਵੀ ਨਕਲੀ, ਨਾਲ ਹੋਰ ਵੀ ਕੁਝ ਮੜ੍ਹ ਦਿੰਦੇ ਆ ਉਹ। ਇਸ ਕਰਕੇ ਕੋਈ ਅਗਾਊਂ ਪ੍ਰਬੰਧ ਡੀਏਪੀ ਦਾ ਨਹੀਂ ਕੀਤਾ ਗਿਆ। ਤੇ ਸਰਕਾਰ ਨੇ, ਇਹਨਾਂ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਨੇ ਸਟੇਜ ਦੇ ਉੱਤੋਂ ਕਿਹਾ ਕਿ ਜੇ ਸਾਨੂੰ ਡੀਏਪੀ ਨਾ ਦਿਓਗੇ ਤਾਂ ਅਸੀਂ ਖਾਣ ਜੋਗੀ ਬੀਜ ਲਾਂਗੇ, ਫਿਰ ਅਸੀਂ ਸੈਂਟਰ ਨੂੰ ਦਿੰਦੇ ਹੀ ਨਹੀਂ। ਇੰਨੇ ਬੇਤੁਕੇ ਬਿਆਨ ਯਾਰ, ਖਾਣ ਜੋਗੀ ਤਾਂ ਆਪਾਂ ਬੀਜ ਲਾਂਗੇ ਤੇ ਆਪਾਂ ਬੈਂਕ ਦੀਆਂ ਕਿਸ਼ਤਾਂ ਕਿਸਾਨ ਕਿੱਥੋਂ ਲਾਊਗਾ? ਲੜਕੀਆਂ ਦੇ ਵਿਆਹ ਕਿੱਥੋਂ ਕਰੂਗਾ? ਜਿਹਦੇ ਮਕਾਨ ਆ ਉਹਦੇ ਵਿਚਾਲੇ ਪਏ ਆ, ਉਹ ਕਿਵੇਂ ਪਾਊਗਾ? ਖਾਣ ਜੋਗੀ ਤਾਂ ਆਪਾਂ ਬੀਜ ਲਾਂਗੇ। ਤੇ ਫਿਰ ਜਿਹੜੇ ਗਰੀਬ ਲੋਕ ਹੈ, ਉਹ ਕਿੱਥੋਂ ਖਾਣਗੇ? ਹੋਰ ਖਰਚੇ ਆ, ਇਕੱਲੇ ਇਹ ਤਾਂ ਹੈ ਨਹੀਂ ਵੀ ਕਣਕ ਖਾ ਕੇ ਸੌਂ ਜਾਣਾ। ਹੋਰ ਕਿੰਨੇ ਖਰਚੇ ਹੁੰਦੇ ਆ ਘਰਾਂ ਦੇ ਵਿੱਚ, ਉਹ ਖਰਚੇ ਕਿੱਥੋਂ ਕੱਢਣਗੇ? ਵੀ ਖਾਣ ਜੋਗੀ ਤਾਂ ਚਲੋ ਕਹਿ ਤਾ ਤੂੰ, ਬੀਜ ਲਾਂਗੇ। ਤੇ ਸੈਂਟਰ ਤਾਂ ਬਾਹਰੋਂ ਕਣਕ ਮੰਗਾ ਲੂਗਾ। ਬਾਹਰੋਂ ਕਣਕ ਜਿਹੜੀ ਮੰਗਾਉਂਦਾ ਸੈਂਟਰ, ਸਸਤੀ ਪੈਂਦੀ ਹੈ ਇਸ ਕਣਕ ਨਾਲੋਂ ਜਿਹੜੀ ਆਪਣੀ ਉਹ ਖਰੀਦਦਾ ਹੈ। ਉਹ ਤਾਂ ਸਿਰਫ ਮਜਬੂਰੀ ਵੱਸ ਕਣਕ ਖਰੀਦਦਾ ਹੈ ਐਮਐਸਪੀ ਤੇ, ਤੇ ਬਾਹਰੋਂ ਤਾਂ ਸਸਤੀ ਪੈਂਦੀ ਹੈ। ਅਮਰੀਕਾ ਦੇਣ ਨੂੰ ਤਿਆਰ ਹੈ, ਹੋਰ ਬੜੇ ਦੇਸ਼ ਆ ਜਿਹੜੇ ਸਸਤੀ ਦੇਣ ਨੂੰ ਤਿਆਰ ਹੈ, ਉਹ ਤਾਂ ਬਾਹਰੋਂ ਮੰਗਾ ਲੈਣਗੇ, ਨਾ ਦਿਓ ਉਹਨਾਂ ਨੂੰ। ਪਰ ਸਾਡਾ ਕੀ ਬਣੂਗਾ? ਅਸੀਂ ਕੱਪੜੇ ਵੀ ਪਾਉਣੇ ਆ, ਅਸੀਂ ਹੋਰ ਵੀ ਖਰਚ ਕਰਨੇ ਆ, ਅਸੀਂ ਟਰੈਕਟਰ ਵੀ ਲੈਣੇ ਆ, ਅਸੀਂ ਉਹਨਾਂ ਦੀਆਂ ਕਿਸ਼ਤਾਂ ਵੀ ਦੇਣੀਆਂ, ਅਸੀਂ ਆੜ੍ਹਤੀਆਂ ਦੇ ਪੈਸੇ ਵੀ ਦੇਣੇ ਆ, ਉਹ ਕਿੱਥੋਂ ਦੇਵਾਂਗੇ? ਪਰ ਇਹ ਬੇਤੁਕਾ ਬਿਆਨ ਜਿਹੜਾ, ਐਵੇਂ ਮੁੱਖ ਮੰਤਰੀ ਹੋ ਗਏ ਯਾਰ ਐਡੇ ਅਹੁਦੇ ਤੇ ਬਹਿ ਕੇ ਇਹੋ ਜਿਹਾ ਬਿਆਨ ਦੇ ਦਿੰਦਾ। ਕੋਈ ਪਹਿਲਾਂ ਅਗਾਊਂ ਪ੍ਰਬੰਧ ਨਹੀਂ ਕੀਤਾ ਗਿਆ ਡੀਏਪੀ ਦਾ। ਹੁਣ ਨਕਲੀ ਡੀਏਪੀ ਆਊਗੀ ਤੇ ਉਹੀ ਧੜਾ ਧੜ ਦੁੱਗਣੇ ਤਿੱਗਣੇ ਰੇਟ ਤੇ ਵਿਕੂਗੀ।
ਹੁਣ ਤੀਜੀ ਗੱਲ ਆਪਾਂ ਕਰੀਏ ਵੀ ਸ਼ੈਲਰਾਂ ਵਾਲਿਆਂ ਨੇ, 5500 ਸ਼ੈਲਰਾਂ ਵਾਲਿਆਂ ਨੇ ਕਹਿਤਾ ਕਿ ਅਸੀਂ ਸ਼ੈਲਰਾਂ ਨੂੰ ਲੌਕ ਲਾ ਕੇ ਚਾਬੀਆਂ ਭਗਵੰਤ ਮਾਨ ਨੂੰ ਫੜਾ ਦੇਣੀਆਂ, ਕਿਉਂਕਿ ਸਾਡਾ ਪਹਿਲਾਂ ਹੀ ਸਟਾਕ ਨਹੀਂ ਚੱਕਿਆ ਗਿਆ, ਸਟਾਕ ਦੇ ਤਾਂ ਭਰੇ ਪਏ ਸ਼ੈਲਰ, ਤੇ ਫਿਰ ਅਸੀਂ ਹੋਰ ਸਟਾਕ ਕਿੱਥੇ ਰਖਵਾਵਾਂਗੇ? ਅਸੀਂ ਬਿਲਕੁਲ ਝੋਨਾ ਨਹੀਂ ਲੈਣਾ। ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਵਿਹੜੇ ਆਈ ਜੰਨ ਵਿੰਨ੍ਹੋ ਕੁੜੀ ਦੇ ਕੰਨ, ਵੀ ਸ਼ੈਲਰ ਖਾਲੀ ਨਹੀਂ ਕੀਤੇ, ਸਟਾਕ ਉੱਥੋਂ ਚੱਕਿਆ ਨਹੀਂ, ਤੇ ਨਵਾਂ ਝੋਨਾ ਆਉਣ ਨੂੰ ਤਿਆਰ ਹੈ ਬਿਲਕੁਲ, ਤੇ ਕੋਈ ਪ੍ਰਬੰਧ ਨਹੀਂ ਕੀਤਾ, ਫਿਰ ਤੁਸੀਂ ਕਿਵੇਂ ਖਰੀਦੋਗੇ ਝੋਨਾ? ਸਰਕਾਰ ਦੀ ਮਨਸ਼ਾ ਦੀ ਮੈਨੂੰ ਸਮਝ ਨਹੀਂ ਆਉਂਦੀ ਕਿ ਸਰਕਾਰ ਕੀ ਕਰ ਰਹੀ ਹੈ। ਹਰੇਕ ਫੈਸਲੇ ਗਲਤ ਲੈ ਰਹੀ ਹੈ। ਉਹਦੇ ਦੇ ਇਹਨਾਂ ਨੇ ਸ਼ੈਲਰ ਖਾਲੀ ਕਰਾਉਣ ਦਾ ਕਿਉਂ ਨਹੀਂ ਸੋਚਿਆ? ਕਿਉਂ ਨਹੀਂ ਖਾਲੀ ਕਰਾਏ? ਕਿਉਂ ਨਹੀਂ ਸੈਂਟਰ ਕੋਲੇ ਜਾ ਕੇ ਇਹ ਅੜੇ ਵੀ ਸਾਡੇ ਸ਼ੈਲਰ ਆ ਜਿਹੜੇ ਅਸੀਂ ਖਾਲੀ ਕਰਨੇ ਆ, ਸਾਡਾ ਨਵਾਂ ਝੋਨਾ ਆ ਗਿਆ? ਕੋਈ ਪਰਵਾਹ ਨਹੀਂ। ਤੇ ਕਹਿ ਦਿੰਦੇ ਆ ਜੀ ਅਸੀਂ ਸੱਥਾਂ 'ਚੋਂ ਸਰਕਾਰ ਚਲਾਉਣੇ ਆ, ਬੜੀ ਸੱਥਾਂ 'ਚੋਂ ਸਰਕਾਰ ਚੱਲਦੀ ਹੈ। ਸੋ ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਇਹੋ ਜਿਹੇ ਤੁਸੀਂ ਬਿਆਨ ਬੇਤੁਕੇ ਜਿਹੇ ਦੇਣ ਦੀ ਬਜਾਏ ਕੰਮ ਕਰੋ, ਫੀਲਡ 'ਚ ਕੰਮ ਕਰੋ, ਲੋਕਾਂ ਦੀਆਂ ਮੁਸੀਬਤਾਂ, ਸਮੱਸਿਆਵਾਂ ਵੇਖੋ ਕਿ ਕੀ ਸਮੱਸਿਆਵਾਂ ਹੈ, ਕੀ ਚੋਣਾਂ ਅਸੀਂ ਅਕਤੂਬਰ 'ਚ ਕਰਾ ਸਕਦੇ ਹਾਂ, ਸਾਡੇ ਵਾਸਤੇ ਇਹ ਠੀਕ ਹੈ, ਡੀਏਪੀ ਦਾ ਪ੍ਰਬੰਧ ਅਸੀਂ ਕਰੀਏ, ਪਹਿਲਾਂ ਕਰਕੇ ਰੱਖੀਏ ਤੇ ਸ਼ੈਲਰ ਅਸੀਂ ਪਹਿਲਾਂ ਖਾਲੀ ਕਰਾ ਕੇ ਰੱਖੀਏ। ਇਹ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਸੀ। ਐਨ ਜਦੋਂ ਮੌਕੇ ਤੇ ਆ ਜਾਂਦਾ ਹੈ, ਉਦੋਂ ਇਹ ਬਿਆਨ ਦੇ ਦਿੰਦੇ ਆ, ਬਿਆਨ ਵੀ ਬੇਤੁਕਾ ਜਿਹਾ ਹੁੰਦਾ ਹੈ। ਇਸ ਕਰਕੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਕਿਸਾਨਾਂ ਦੀ ਬਾਂਹ ਫੜੋ, ਫੇਰ ਹੀ ਕਿਸਾਨ ਬਚ ਸਕਦਾ ਹੈ।